ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਉਸ ਥਾਂ ਤੇ ਆਏ ਹਾਂ। ਇਹ ਪਿੰਡ ਹੈ ਮਾਣਾ। ਮਾਣਾ ਪਿੰਡ ਹੈ ਜੋ ਚਾਈਨਾ ਬਾਰਡਰ ਤੇ ਨਾਲ ਸਭ ਤੋਂ ਲਾਸਟ ਅਖੀਰ ਪਿੰਡ ਲੱਗ ਰਿਹਾ। ਅਸੀਂ ਦੇਖਦੇ ਪਏ ਹਾਂ, ਉਹ ਸਾਹਮਣੇ ਤਿਰੰਗਾ ਲੱਗਿਆ ਹੋਇਆ, ਜ਼ੂਮ ਕਰਕੇ ਆ ਜਾਏਗਾ। ਉੱਥੇ ਕੀ ਲਿਖਿਆ ਹੈ? ਤਗੜਾ ਰਹੋ ਸੱਤ, ਨਾਲੇ ਸੱਤ ਲਿਖਿਆ ਹੋਇਆ। ਸੱਤ ਸ਼ਾਇਦ ਇਹਨਾਂ ਦੀ ਕੋਈ ਰੈਜੀਮੈਂਟ ਵਗੈਰਾ ਹੋਏਗੀ ਤੇ ਤਗੜਾ ਰਹੋ ਲਿਖਿਆ ਹੋਇਆ, ਮਤਲਬ ਤਗੜੇ ਰਹੋ। ਤੇ ਇਹ ਸਾਰਾ ਆਰਮੀ ਦਾ ਸਾਰਾ ਅਸੀਂ ਵੇਖ ਰਹੇ ਨੀਚੇ ਵਾਲੇ ਪਾਸੇ, ਨੀਚੇ ਸਾਰਾ ਆਰਮੀ ਹੈ, ਇੱਥੇ ਆਰਮੀ ਰਹਿੰਦੀ ਹੈ। ਇਹ ਚਾਈਨਾ ਬਾਰਡਰ ਹੈ। ਅਸੀਂ ਹੁਣ ਅੱਗੇ ਨੂੰ ਜਾਵਾਂਗੇ, ਦੇਖਾਂਗੇ ਅੱਗੇ ਕੀ ਹੈ ਦੇਖਣ ਨੂੰ। ਨੀਚੇ ਪਾਣੀ ਜਾ ਰਿਹਾ। ਇਹ ਸਾਰੀਆਂ ਵੱਡੀਆਂ ਵੱਡੀਆਂ ਹਿਮਾਲਿਆ ਦੀਆਂ ਚੋਟੀਆਂ ਨੇ। ਕੁਦਰਤ ਦੀ ਕਾਇਨਾਤ।
ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਪਾਰਬ੍ਰਹਮ ਪਰਮੇਸ਼ਰ ਜੀ ਦੀ ਅਪਾਰ ਕੁਦਰਤ ਹੈ, ਅਪਾਰ ਰਚਨਾ ਹੈ ਤੇ ਜਿਹਨੂੰ ਨਿਹਾਰਦਿਆਂ ਹੀ ਮਨ ਨਹੀਂ ਰੱਜਦਾ। ਅੱਜ ਅਸੀਂ ਹਿਮਾਲਿਆ ਪਬਲਿਕ ਸਕੂਲ ਮੁਜ਼ਾਫਤ, ਸ੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਰੂਪਨਗਰ ਵੱਲੋਂ ਸਰਦਾਰ ਮਨਜੀਤ ਸਿੰਘ ਜੀ ਸਾਡੇ ਪ੍ਰਿੰਸੀਪਲ ਸਾਹਿਬ, ਉਹਨਾਂ ਦੇ ਨਾਲ ਜਿਹੜਾ ਬੱਚਿਆਂ ਦਾ ਜਥਾ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਤੋਂ ਵਾਪਸੀ ਤੇ ਹੁਣ ਬਦਰੀਨਾਥ, ਬਦਰੀਨਾਥ ਤੋਂ ਉੱਪਰ ਜਿਹੜਾ ਇੰਡੀਆ ਦਾ ਜਿਹੜਾ ਇੱਕ ਬਾਰਡਰ ਦਾ ਜਿਹੜਾ ਲਾਸਟ ਪਿੰਡ ਹੈ ਮਾਣਾ, ਉੱਥੇ ਅਸੀਂ ਸਾਰੇ ਪਹੁੰਚੇ ਹੋਏ ਹਾਂ ਤੇ ਸਾਰੇ ਹੀ ਵਿਦਿਆਰਥੀ, ਸਟਾਫ ਦੇ ਮੈਂਬਰਸ, ਉਹਨਾਂ ਦੇ ਬੱਚਿਆਂ ਦੇ ਮਾਪੇ, ਸਾਰੇ ਹੀ ਬਹੁਤ ਕੁਦਰਤ ਦੇ ਸੋਹਣੇ ਨਜ਼ਾਰੇ ਨੂੰ ਅਸੀਂ ਆਨੰਦ ਮਾਣ ਰਹੇ ਹਾਂ। ਤਾਂ ਆਨੰਦ ਮਾਣਿਆ ਹੀ ਬਣਦਾ ਹੈ ਤੇ ਕੁਦਰਤ ਦਾ ਰਮਣੀਕ ਦ੍ਰਿਸ਼ ਇਹ ਇਸ ਵੀਡੀਓ ਰਾਹੀਂ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਿਮਾਲਿਆ ਪਬਲਿਕ ਸਕੂਲ, ਪਿੰਡ ਮੁਜਾਫਤ, ਤਹਿਸੀਲ ਸ਼੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਰੋਪੜ ਤੋਂ ਸਕੂਲ ਦੇ ਬੱਚਿਆਂ ਦਾ ਗਰੁੱਪ, ਨਾਲ ਬੱਚਿਆਂ ਦੇ ਮਾਪੇ ਅਤੇ ਸਕੂਲ ਦੇ ਸਟਾਫ ਮੈਂਬਰ, ਅਸੀਂ ਸਾਰੇ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਕੇ ਹੁਣ ਬਦਰੀਨਾਥ ਮੰਦਿਰ ਦਰਸ਼ਨ ਕਰਕੇ ਇਸ ਵਕਤ ਅਸੀਂ ਮਾਣਾ ਪਿੰਡ ਪਹੁੰਚੇ ਹਾਂ। ਇਹ ਪਿੰਡ ਹਿੰਦੁਸਤਾਨ ਦਾ ਆਖਰੀ ਪਿੰਡ ਹੈ। ਇਸ ਤੋਂ ਅੱਗੇ ਚਾਈਨਾ ਦਾ ਬਾਰਡਰ ਸ਼ੁਰੂ ਹੋ ਜਾਂਦਾ ਹੈ। ਮਾਣਾ ਪਿੰਡ ਜਿਸ ਦੀ ਕਿ ਕਈ ਧਾਰਮਿਕ ਤੌਰ ਤੇ ਵੀ ਮਹੱਤਤਾ ਹੈ। ਕਿਹਾ ਜਾਂਦਾ ਹੈ ਕਿ ਮਹਰਸ਼ੀ ਵੇਦ ਵਿਆਸ ਜੀ ਨੇ ਮਹਾ ਮਹਾਭਾਰਤ ਦੀ ਰਚਨਾ ਇੱਥੇ ਬੈਠ ਕੇ ਕੀਤੀ ਔਰ ਪਾਂਡਵ ਜਦੋਂ ਸਵਰਗ ਨੂੰ ਗਏ ਤਾਂ ਇਸੇ ਸਥਾਨ ਤੋਂ ਪੌੜੀਆਂ ਬਣੀਆਂ ਹੋਈਆਂ ਨੇ ਜਿੱਥੇ ਉਹ ਸਵਰਗ ਲਈ ਗਏ। ਤਾਂ ਧਾਰਮਿਕ ਤੌਰ ਦੇ ਉੱਤੇ ਵੀ ਇਸ ਪਿੰਡ ਦੀ ਬਹੁਤ ਆਸਥਾ ਹੈ। ਇੱਥੇ ਪੰਜ ਛੇ ਮੰਦਿਰ, ਗੁਫਾਵਾਂ ਬਣੀਆਂ ਹੋਈਆਂ ਨੇ ਦਰਸ਼ਨ ਕਰਨ ਦੇ ਲਈ ਤੇ ਅਸੀਂ ਸਕੂਲ ਦੇ ਬੱਚੇ ਲੈ ਕੇ ਇਸ ਪਿੰਡ ਨੂੰ ਦੇਖਣ ਲਈ ਆਏ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।